ਫਲਾਈਟ ਦੇ ਵਿੱਚ ਸਫ਼ਰ ਹਰ ਇੱਕ ਵਿਅਕਤੀ ਕਰਦਾ ਹੈ ਤੇ ਮੈਨੂੰ ਉਮੀਦ ਹੈ ਕਿ ਹਰ ਇੱਕ ਨੂੰ ਫਲਾਈਟ ਦੇ ਵਿੱਚ ਸਫ਼ਰ ਕਰਨ ਵਿੱਚ ਬਹੁਤ ਜ਼ਿਆਦਾ ਆਨੰਦ ਆਉਂਦਾ ਹੋਵੇਗਾ। ਜੇਕਰ ਤੁਸੀਂ ਫਲਾਈਟ ਦੇ ਵਿੱਚ ਟਰੈਵਲ ਕਰਦੇ ਹੋ ਤਾਂ ਤੁਸੀਂ ਮਹਿਸੂਸ ਕਰਦੇ ਹੋ ਕਿ ਜਹਾਜ਼ ਕੁਝ ਉੱਪਰ ਜਾਂ ਹੇਠਾਂ ਨੂੰ ਹਿੱਲਦਾ ਹੈ, ਜਿਸ ਨੂੰ ਕਿ ਟਰਬੂਲੈਂਸ ਕਿਹਾ ਜਾਂਦਾ ਹੈ। ਉਸ ਦਾ ਕਾਰਨ ਕੀ ਹੁੰਦਾ ਹੈ? ਕਿਉਂ ਜਹਾਜ਼ ਦੇ ਵਿੱਚ ਟਰਬੂਲੈਂਸ ਮਹਿਸੂਸ ਹੁੰਦੀ ਹੈ? ਜੇਕਰ ਤੁਹਾਨੂੰ ਮਹਿਸੂਸ ਹੋਵੇ ਤਾਂ ਉਸ ਵੇਲੇ ਤੁਹਾਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ? ਟਰਬੂਲੈਂਸ ਕਿੰਨੇ ਤਰ੍ਹਾਂ ਦੀ ਹੁੰਦੀ ਹੈ ਅਤੇ ਕਿਹੜੀ ਸੀਟ ਤੇ ਬੈਠਣ ਨਾਲ ਟਰਬੂਲੈਂਸ ਤੁਹਾਨੂੰ ਘੱਟ ਮਹਿਸੂਸ ਹੋਵੇਗੀ? ਇਸ ਸਭ ਦੇ ਬਾਰੇ ਤੁਹਾਨੂੰ ਅੱਜ ਮੈਂ ਜਾਣਕਾਰੀ ਦੇਣ ਜਾ ਰਹੀ ਹਾਂ। ਫਲਾਈਟ ਵਿੱਚ ਬੈਠ ਕੇ ਅਸਮਾਨ ਵਿੱਚ ਸਫ਼ਰ ਕਰਨ ਦਾ ਆਨੰਦ ਲੈਣਾ ਇੱਕ ਸੁਹਾਵਣਾ ਅਨੁਭਵ ਹੁੰਦਾ ਹੈ, ਪਰ ਜਦੋਂ ਜਹਾਜ਼ ਹਜ਼ਾਰਾਂ ਫੁੱਟ ਦੀ ਉਚਾਈ ਤੇ ਉੱਡਦੇ ਸਮੇਂ ਅਚਾਨਕ ਹਿਲਦਾ ਹੈ ਤੇ ਹੇਠਾਂ ਨੂੰ ਡਿੱਗਦਾ ਹੈ ਤਾਂ ਹਰ ਇੱਕ ਨੂੰ ਚਿੰਤਾ ਹੋਣੀ ਸੁਭਾਵਿਕ ਹੈ। ਇਸ ਦੌਰਾਨ ਕੁਝ ਲੋਕ ਬਹੁਤ ਜ਼ਿਆਦਾ ਘਬਰਾ ਜਾਂਦੇ ਹਨ। ਹਾਲਾਂਕਿ ਅਸਲ ਵਿੱਚ ਇਸ ਬਾਰੇ ਇੰਨਾ ਚਿੰਤਿਤ ਹੋਣਾ ਜ਼ਰੂਰੀ ਨਹੀਂ ਹੈ। ਟਰਬੂਲੈਂਸ ਯਾਨੀ ਕਿ ਗੜਬੜੀ, ਇਹ ਉਡਾਨ ਦਾ ਇੱਕ ਅਹਿਮ ਹਿੱਸਾ ਹੈ। ਜੋ ਲੋਕ ਅਕਸਰ ਫਲਾਈਟ ਦੇ ਵਿੱਚ ਸਫ਼ਰ ਕਰਦੇ ਹਨ, ਉਹ ਲੋਕ ਹਰ ਰੋਜ਼ ਇਸ ਨੂੰ ਅਨੁਭਵ ਕਰਦੇ ਹਨ। ਇਸ ਲਈ ਯਾਤਰੀਆਂ ਨੂੰ ਇਸ ਦੌਰਾਨ ਜ਼ਿਆਦਾ ਘਬਰਾਉਣ ਦੀ ਲੋੜ ਨਹੀਂ ਹੁੰਦੀ ਹੈ। ਸਭ ਤੋਂ ਪਹਿਲਾਂ ਜਾਣਕਾਰੀ ਲੈਂਦੇ ਹਾਂ ਕਿ ਟਰਬੂਲੈਂਸ ਅਨੁਭਵ ਹੁੰਦੀ ਕਿਉਂ ਹੈ। ਹਵਾਈ ਜਹਾਜ਼ ਵਿੱਚ ਟਰਬੂਲੈਂਸ ਦਾ ਮਤਲਬ ਹੈ ਹਵਾ ਦੇ ਪ੍ਰਵਾਹ ਵਿੱਚ ਵਿਘਨ ਆਉਣਾ, ਜੋ ਜਹਾਜ਼ ਨੂੰ ਉੱਡਣ ਵਿੱਚ ਮਦਦ ਕਰਦਾ ਹੈ। ਜਦੋਂ ਅਜਿਹਾ ਹੁੰਦਾ ਹੈ ਤਾਂ ਜਹਾਜ਼ ਹਿੱਲਣਾ ਸ਼ੁਰੂ ਕਰ ਦਿੰਦਾ ਹੈ ਅਤੇ ਜਹਾਜ਼ ਆਪਣੇ ਨਿਯਮਿਤ ਮਾਰਗ ਤੋਂ ਭਟਕ ਜਾਂਦਾ ਹੈ। ਕਈ ਵਾਰ ਗੜਬੜੀ ਕਾਰਨ ਜਹਾਜ਼ ਅਚਾਨਕ ਉਚਾਈ ਤੋਂ ਕੁਝ ਫੁੱਟ ਹੇਠਾਂ ਡਿੱਗਣਾ ਸ਼ੁਰੂ ਹੋ ਜਾਂਦਾ ਹੈ। ਇਹੀ ਕਾਰਨ ਹੈ ਕਿ ਟਰਬੂਲੈਂਸ ਕਾਰਨ ਜਹਾਜ਼ ਵਿੱਚ ਸਵਾਰ ਯਾਤਰੀਆਂ ਨੂੰ ਇੰਜ ਮਹਿਸੂਸ ਹੁੰਦਾ ਹੈ ਜਿਵੇਂ ਜਹਾਜ਼ ਡਿੱਗਣ ਵਾਲਾ ਹੋਵੇ। ਟਰਬੂਲੈਂਸ ਵਿੱਚ ਹਵਾਈ ਜਹਾਜ਼ ਨੂੰ ਉਡਾਉਣਾ ਕੁਝ ਹੱਦ ਤੱਕ ਕੱਚੀ ਸੜਕ ਤੇ ਕਾਰ ਚਲਾਉਣ ਦੇ ਸਮਾਨ ਹੈ। ਕਿਸੇ ਵੀ ਜਹਾਜ਼ ਦੇ ਸਥਿਰਤਾ ਨਾਲ ਉੱਡਣ ਲਈ ਇਹ ਜ਼ਰੂਰੀ ਹੈ ਕਿ ਇਸ ਦੇ ਖੰਭਾਂ ਦੇ ਉੱਪਰ ਅਤੇ ਹੇਠਾਂ ਵਹਿਣ ਵਾਲੀ ਹਵਾ ਨਿਯਮਿਤ ਹੋਵੇ। ਤੀਬਰਤਾ ਦੇ ਲਿਹਾਜ਼ ਨਾਲ ਟਰਬੂਲੈਂਸ ਤਿੰਨ ਤਰ੍ਹਾਂ ਦੀ ਹੁੰਦੀ ਹੈ। ਕਿਹੜੀ-ਕਿਹੜੀ ਹੁੰਦੀ ਹੈ? ਸਭ ਤੋਂ ਪਹਿਲਾਂ ਮਾਮੂਲੀ ਟਰਬੂਲੈਂਸ। ਜਦੋਂ ਜਹਾਜ਼ ਵਿੱਚ ਮਾਮੂਲੀ ਗੜਬੜ ਮਹਿਸੂਸ ਹੁੰਦੀ ਹੈ ਤਾਂ ਇਸ ਵਿੱਚ ਜਹਾਜ਼ 1 ਮੀਟਰ ਤੱਕ ਉੱਪਰ ਅਤੇ ਹੇਠਾਂ ਵੱਲ ਨੂੰ ਜਾਂਦਾ ਹੈ, ਜਿਸ ਦਾ ਯਾਤਰੀਆਂ ਨੂੰ ਪਤਾ ਵੀ ਨਹੀਂ ਲੱਗਦਾ। ਦੂਸਰੀ ਹੁੰਦੀ ਹੈ ਦਰਮਿਆਨੀ ਟਰਬੂਲੈਂਸ। ਦਰਮਿਆਨੀ ਟਰਬੂਲੈਂਸ ਦੌਰਾਨ ਜਹਾਜ਼ 3 ਤੋਂ 6 ਮੀਟਰ ਤੱਕ ਉੱਪਰ ਅਤੇ ਹੇਠਾਂ ਵੱਲ ਵਧਦੇ ਹਨ। ਇਸ ਨਾਲ ਹੱਥ ਵਿੱਚ ਫੜੀ ਡਰਿੰਕ ਡੁੱਲ ਸਕਦੀ ਹੈ। ਇਸ ਦਾ ਜਹਾਜ਼ ਦੇ ਵਿੱਚ ਸਵਾਰ ਯਾਤਰੀਆਂ ਨੂੰ ਥੋੜਾ-ਥੋੜਾ ਪਤਾ ਲੱਗਦਾ ਹੈ। ਤੀਸਰੀ ਹੁੰਦੀ ਹੈ ਗੰਭੀਰ ਟਰਬੂਲੈਂਸ। ਗੰਭੀਰ ਟਰਬੂਲੈਂਸ ਦੇ ਵਿੱਚ ਜਹਾਜ਼ 30 ਮੀਟਰ ਤੱਕ ਉੱਪਰ ਅਤੇ ਹੇਠਾਂ ਵੱਲ ਵਧਦੇ ਹਨ। ਜੇਕਰ ਸੀਟ ਬੈਲਟ ਨਾ ਲਗਾਈ ਹੋਵੇ ਤਾਂ ਯਾਤਰੀ ਸੀਟ ਤੋਂ ਹੇਠਾਂ ਡਿੱਗ ਸਕਦਾ ਹੈ। ਇਸ ਦੇ ਵਿੱਚ ਯਾਤਰੀਆਂ ਨੂੰ ਟਰਬੂਲੈਂਸ ਮਹਿਸੂਸ ਹੁੰਦੀ ਹੈ ਅਤੇ ਬਹੁਤ ਸਾਰੇ ਯਾਤਰੀ ਘਬਰਾ ਵੀ ਜਾਂਦੇ ਹਨ।
ਹੁਣ ਜਾਣਦੇ ਹਾਂ ਕਿ ਟਰਬੂਲੈਂਸ ਕਾਰਨ ਜਹਾਜ਼ ਕ੍ਰੈਸ਼ ਵੀ ਹੋ ਸਕਦਾ ਹੈ। ਆਧੁਨਿਕ ਟੈਕਨੋਲੋਜੀ ਦੇ ਸੁਧਾਰ ਨਾਲ ਗੜਬੜੀ ਕਾਰਨ ਜਹਾਜ਼ ਦੇ ਹਾਦਸਾਗ੍ਰਸਤ ਹੋਣ ਦੀ ਸੰਭਾਵਨਾ ਕਾਫੀ ਘਟ ਗਈ ਹੈ, ਪਰ ਟਰਬੂਲੈਂਸ ਕਾਰਨ ਜਹਾਜ਼ ਦੇ ਹਾਦਸਾਗ੍ਰਸਤ ਹੋਣ ਦੀ ਸੰਭਾਵਨਾ ਜ਼ਰੂਰ ਹੈ। ਇਸ ਤਰ੍ਹਾਂ ਦੀਆਂ ਘਟਨਾਵਾਂ ਬਹੁਤ ਘੱਟ ਸੁਣਨ ਨੂੰ ਮਿਲਦੀਆਂ ਨੇ। ਜੇਕਰ ਲੋਕਾਂ ਨੂੰ ਜਹਾਜ਼ ਦੇ ਵਿੱਚ ਟਰਬੂਲੈਂਸ ਮਹਿਸੂਸ ਹੁੰਦੀ ਹੈ ਤਾਂ ਉਹ ਬਹੁਤ ਜ਼ਿਆਦਾ ਘਬਰਾ ਜਾਂਦੇ ਹਨ, ਤੇ ਜੇਕਰ ਤੁਸੀਂ ਵੀ ਜਹਾਜ਼ ਦੇ ਵਿੱਚ ਸਫ਼ਰ ਕਰਦੇ ਸਮੇਂ ਟਰਬੂਲੈਂਸ ਨੂੰ ਮਹਿਸੂਸ ਕਰਦੇ ਹੋ ਤਾਂ ਉਸ ਦੌਰਾਨ ਸੁਰੱਖਿਅਤ ਰਹਿਣ ਦੇ ਲਈ ਤੁਹਾਨੂੰ ਸਭ ਤੋਂ ਪਹਿਲਾਂ ਘਬਰਾਉਣਾ ਨਹੀਂ ਚਾਹੀਦਾ। ਅਸ਼ਾਂਤੀ ਦੌਰਾਨ ਜ਼ਿਆਦਾਤਰ ਗੰਭੀਰ ਸਿਹਤ ਸਮੱਸਿਆਵਾਂ ਘਬਰਾਹਟ ਕਾਰਨ ਹੁੰਦੀਆਂ ਹਨ, ਕਿਉਂਕਿ ਲੋਕਾਂ ਨੂੰ ਲੱਗਦਾ ਹੈ ਕਿ ਉਹਨਾਂ ਦਾ ਜਹਾਜ਼ ਕ੍ਰੈਸ਼ ਹੋਣ ਵਾਲਾ ਹੈ। ਜੇਕਰ ਤੁਸੀਂ ਪਰੇਸ਼ਾਨੀ ਦੇ ਦੌਰਾਨ ਘਬਰਾਹਟ ਮਹਿਸੂਸ ਕਰਦੇ ਹੋ ਤਾਂ ਸਾਹ ਲੈਣ ਦੀ ਕਸਰਤ ਕਰਨਾ ਤੁਹਾਡੇ ਲਈ ਬਹੁਤ ਫਾਇਦੇਮੰਦ ਸਾਬਤ ਹੋਵੇਗਾ। ਇਹ ਆਪਣੇ ਆਪ ਨੂੰ ਸ਼ਾਂਤ ਕਰਨ ਅਤੇ ਕਿਸੇ ਵੀ ਸੰਕਟ ਨਾਲ ਨਜਿੱਠਣ ਦਾ ਸਭ ਤੋਂ ਵਧੀਆ ਤਰੀਕਾ ਹੈ। ਜਿਸ ਤਰ੍ਹਾਂ ਹੀ ਤੁਸੀਂ ਜਹਾਜ਼ ਵਿੱਚ ਟਰਬੂਲੈਂਸ ਮਹਿਸੂਸ ਕਰਦੇ ਹੋ, ਉਸ ਦੌਰਾਨ ਬੈਲਟ ਨੂੰ ਬੰਨ੍ਹਣਾ ਖਾਸ ਤੌਰ ਤੇ ਮਹੱਤਵਪੂਰਨ ਹੈ। ਅਜਿਹਾ ਕਰਨ ਨਾਲ ਤੁਸੀਂ ਆਪਣੇ ਆਪ ਨੂੰ ਜਾਂ ਤੁਹਾਡੇ ਆਲੇ-ਦੁਆਲੇ ਦੇ ਲੋਕਾਂ ਨੂੰ ਨੁਕਸਾਨ ਨਹੀਂ ਪਹੁੰਚਾਓਗੇ। ਜੇਕਰ ਟਰਬੂਲੈਂਸ ਬਹੁਤ ਜ਼ਿਆਦਾ ਗੰਭੀਰ ਨਹੀਂ ਹੈ ਤਾਂ ਕੋਸ਼ਿਸ਼ ਕਰੋ ਆਪਣਾ ਧਿਆਨ ਕਿਸੇ ਹੋਰ ਚੀਜ਼ ਤੇ ਕੇਂਦਰਿਤ ਕੀਤਾ ਜਾਵੇ, ਜਿਵੇਂ ਕਿ ਕਿਤਾਬ ਪੜ੍ਹਨਾ ਸ਼ੁਰੂ ਕਰ ਦਿਓ ਜਾਂ ਫਿਰ ਕੋਈ ਬੁਝਾਰਤ ਹੱਲ ਕਰਨਾ ਸ਼ੁਰੂ ਕਰ ਦੇਣਾ ਚਾਹੀਦਾ ਹੈ, ਜਿਸ ਨਾਲ ਤੁਹਾਡਾ ਧਿਆਨ ਟਰਬੂਲੈਂਸ ਦੇ ਵੱਲ ਨਹੀਂ ਜਾਵੇਗਾ। ਪਹਿਲਾਂ ਤੋਂ ਸੀਟ ਬੁੱਕ ਕਰਦੇ ਸਮੇਂ ਅਜਿਹੀ ਸੀਟ ਚੁਣਨੀ ਚਾਹੀਦੀ ਹੈ ਜੋ ਟਰਬੂਲੈਂਸ ਤੋਂ ਘੱਟ ਪ੍ਰਭਾਵਿਤ ਹੋਵੇ। ਇਸ ਦੇ ਲਈ ਸਭ ਤੋਂ ਵਧੀਆ ਸੀਟਾਂ ਜਹਾਜ਼ ਦੇ ਅਗਲੇ ਪਾਸੇ ਜਾਂ ਖੰਭਾਂ ਦੇ ਨੇੜੇ ਹੁੰਦੀਆਂ ਨੇ। ਜਹਾਜ਼ ਦੇ ਅਗਲੇ ਹਿੱਸੇ ਤੇ ਟਰਬੂਲੈਂਸ ਦਾ ਪ੍ਰਭਾਵ ਬਹੁਤ ਘੱਟ ਮਹਿਸੂਸ ਹੁੰਦਾ ਹੈ। ਇਸ ਲਈ ਜਿਨ੍ਹਾਂ ਲੋਕਾਂ ਨੂੰ ਜਹਾਜ਼ ਦੇ ਵਿੱਚ ਸਫ਼ਰ ਕਰਦੇ ਸਮੇਂ ਡਰ ਲੱਗਦਾ ਹੈ, ਉਹਨਾਂ ਨੂੰ ਇਹਨਾਂ ਸੀਟਾਂ ਨੂੰ ਚੂਜ਼ ਕਰਨਾ ਚਾਹੀਦਾ ਹੈ ਤਾਂ ਜੋ ਉਹ ਬਿਨਾਂ ਕਿਸੇ ਪਰੇਸ਼ਾਨੀ ਦੇ ਆਰਾਮ ਨਾਲ ਆਪਣਾ ਜਹਾਜ਼ ਦਾ ਸਫ਼ਰ ਇੰਜੋਏ ਕਰਦੇ ਹੋਏ ਕੱਟ ਸਕਣ। Bureau report, Hamdard TV.